ਸਮੂਹ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਇਹ ਸਰੋਂ ਦੀ ਬਿਜਾਈ ਕੀਤੀ ਸੀਗੀ, ਹਿਓਲਾ 405 ਬੀਜ ਹੈ ਜੀ ਇਹ। ਇੱਕ ਕਿੱਲੇ ਦਾ ਇਹ ਪਾਇਆ ਵਾ ਬੀਜ ਸਾਰਾ 300 ਗ੍ਰਾਮ ਜੀ। ਆਹ ਰਿਜ਼ਲਟ ਤੁਹਾਡੇ ਸਾਹਮਣੇ ਆ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ। ਮੇਰੇ ਜਿੱਡੀ ਹਾਈਟ ਆ, ਇਹ 4 ਇੰਚ ਤੇ ਬਿਜਾਈ ਕਰੀ ਵੀ ਹੈ ਜੀ। 3 ਤੋਂ 350 ਗ੍ਰਾਮ ਬੀਜ ਪੈਂਦਾ ਜੀ ਇਹ ਵੀ ਕਿੱਲੇ ਦਾ। ਆਪਾਂ ਨੇ ਨਵਾਂ ਕੰਮ ਸ਼ੁਰੂ ਕਰਤਾ, ਬਿਜਾਈ ਕਰਤੀ ਸ਼ਕਤੀਮਾਨ ਕੰਪਨੀ ਦੀ ਵੈਕਿਊਮ ਮਸ਼ੀਨ ਨਾਲ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਸੋ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਵੀ ਬਿਜਾਈ ਸਰੋਂ ਦੀ ਕਰਨੀ ਹੈ, ਉਹ ਵੱਧ ਤੋਂ ਵੱਧ ਵੈਕਿਊਮ ਪਲਾਂਟਰ ਨਾਲ ਹੀ ਕੀਤੀ ਜਾਵੇ। ਇੱਕ ਤਾਂ ਉਹਦੇ ਨਾਲ ਆਪਣਾ ਬੀਜ ਬਹੁਤ ਬੱਚਤ ਹੁੰਦੀ ਹੈ ਤੇ ਦੂਏ ਨੰਬਰ ਤੇ ਜਿਹੜਾ ਬੂਟੇ ਦੀ ਫਲੀ ਹੈ ਜੀ, ਫਲੀ ਦੀ ਬਹੁਤ ਸ਼ਮਤਾ ਹੈ ਤੇ ਝਾੜ ਬਹੁਤ ਵਧੀਆ ਨਿਕਲਦਾ ਜੀ। ਧੰਨਵਾਦ।